ਤਹਿ ਦਿਲੋਂ ਧੰਨਵਾਦ ਹੈ। ਔਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਕੈਬਨਿਟ ਮੰਤਰੀ ਪੰਜਾਬ, ਖਿਡਾਰੀਆਂ ਦੇ ਨਾਲ ਜਾਣ ਪਛਾਣ ਕਰਨ ਦੇ ਲਈ ਗਰਾਊਂਡ ਦੇ ਵਿੱਚ ਜਾ ਰਹੇ ਨੇ ਔਰ ਇਹਨਾਂ ਖਿਡਾਰੀਆਂ ਨੂੰ ਹੌਸਲਾ ਅਫਜ਼ਾਈ ਦੇ ਰਹੇ ਨੇ। ਆਪਾਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੀ ਨੇਕ ਦਿਲ ਰੂਹ ਨੇ ਔਰ ਬੜਾ ਪਿਆਰ ਹੈ ਖੇਡਾਂ ਦੇ ਨਾਲ। ਜਦੋਂ ਵੀ ਸੋਚਿਆ ਤੇ ਪੰਜਾਬ ਦੀ ਤਰੱਕੀ ਬਾਰੇ ਸੋਚਿਆ, ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਕੈਬਨਿਟ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਹੈ, ਜੋ ਸਾਡੇ ਦਰਮਿਆਨ ਅੱਜ ਦੇ ਇਸ ਵੱਡੇ ਖੇਡ ਮੇਲੇ ਉੱਤੇ ਪੁੱਜੇ ਹੋਏ ਹੈ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਸਮੁੱਚੇ ਨਗਰ ਦੇ ਨਾਲ ਔਰ ਸਮੁੱਚੇ ਕਲੱਬ ਦੇ ਨਾਲ ਬੜਾ ਪਿਆਰ ਹੈ ਔਰ ਜਦੋਂ ਜਦੋਂ ਵੀ ਸੱਦਾ ਪੱਤਰ ਲਾਇਆ, ਵੀਰ ਜਿਹੜੀ ਉਹ ਕੀਤੀ ਜਾ ਰਹੀ ਹੈ ਵੀ ਨਾ ਵਕਤ ਰੋਕਿਆ ਰੁਕਦਾ ਏ, ਨਾ ਜ਼ੋਰ ਚੱਲੇ ਤਕਦੀਰਾਂ ਤੇ, ਤੇ ਭੁੱਲੀਆਂ ਯਾਦਾਂ ਚੇਤੇ ਆਉਣਗੀਆਂ ਜਦ ਨਜ਼ਰ ਪੈਣੀ ਤਸਵੀਰਾਂ ਤੇ। ਇਹ ਜਿਹੜੀ ਗੱਲ ਬਿਲਕੁਲ ਸੱਚ ਹੈ। ਜਦ ਪੰਜਾਬ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਸਮੁੱਚੀ।
ਅੱਜ ਪਿੰਡ ਜਨਾਲ ਦੇ ਨੌਜਵਾਨ ਵਾਲੀਬਾਲ ਜਿਹੜਾ ਕਲੱਬ ਹੈਗਾ, ਉਹਨਾਂ ਵੱਲੋਂ ਵਾਲੀਬਾਲ ਦੀਆਂ ਗੇਮਾਂ ਕਰਾਉਣ ਲਈ ਸ਼ੁਰੂਆਤ ਕੀਤੀ ਗਈ ਆ। ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਔਰ ਇੱਕ ਬਹੁਤ ਅੱਛਾ ਗਰਾਊਂਡ ਸਪੋਰਟਸ ਕਲੱਬ ਨੇ ਤਿਆਰ ਕੀਤਾ ਹੈਗਾ। ਉਹਨਾਂ ਨੂੰ ਪਹਿਲਾਂ ਅਸੀਂ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਡਿਮਾਂਡ ਸੀਗੀ ਸਾਨੂੰ ਪੰਜ ਲੱਖ ਰੁਪਏ ਦੀ ਰਾਸ਼ੀ ਦਿੱਤੀ ਜਾਵੇ, ਤਾਂ ਪੰਜ ਲੱਖ ਰੁਪਏ ਅਸੀਂ ਜਾਰੀ ਕੀਤਾ ਸੀ। ਤਾਂ ਬਹੁਤ ਅੱਛਾ ਗਰਾਊਂਡ ਜਿਹੜਾ ਉਹ ਕਲੱਬ ਨੇ ਬਣਾਇਆ ਹੈਗਾ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਗਾ, ਕਿਉਂਕਿ ਜਦੋਂ ਸਾਡਾ ਸਮਾਜ ਦੇ ਨੌਜਵਾਨ ਜਿਹੜੇ ਨੇਗੇ ਉਹ ਖੇਡਾਂ ਵੱਲ ਜਾਣਗੇ ਤਾਂ ਮੈਂ ਸਮਝਦਾ ਉਹ ਨਸ਼ਿਆਂ ਤੋਂ ਕੋਹਾਂ ਦੂਰ ਰਹਿਣਗੇ। ਅੱਜ ਹੀ ਪਿੰਡ ਦੇ ਸਰਪੰਚ ਸਾਹਿਬ ਨੇ ਮੰਗ ਕੀਤੀ ਆ ਕਿ ਸਾਡੇ ਪਿੰਡ ਦੇ ਲਈ ਇੱਕ ਖੇਡ ਸਟੇਡੀਅਮ ਦੀ ਉਸਾਰੀ ਕੀਤੀ ਜਾਵੇ। ਬਿਲਕੁਲ ਇਹਨਾਂ ਦੀ ਜ਼ਮੀਨ ਵੀ ਸੜਕ ਤੇ ਲੱਗਦੀ ਆ। ਆਉਣ ਵਾਲੇ ਸਮੇਂ 'ਚ ਇੱਕ ਅੱਛਾ ਹੋਰ ਵੱਡਾ ਖੇਡ ਸਟੇਡੀਅਮ ਬਣਾਵਾਂਗੇ, ਜਿੱਥੇ ਮੈਂ ਸਮਝਦਾ ਇਕੱਲੇ ਜਨਾਲ ਦੇ ਨਹੀਂ, ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਵੀ ਆ ਕੇ ਉੱਥੇ ਖੇਡਣਗੇ ਔਰ ਉਹ ਤੰਦਰੁਸਤ ਰਹਿਣਗੇ।
ਸਰ, ਤੁਹਾਡੇ ਵੱਲੋਂ ਖੇਡ ਸਟੇਡੀਅਮ ਪਹਿਲਾਂ ਵੀ ਬਣਾਏ ਜਾ ਰਹੇ ਨੇ, ਰੋਗਲਾ ਦੇ ਵਿੱਚ ਤਿਆਰ ਹੋ ਰਿਹਾ ਵਾਲੀਬਾਲ ਲਈ, ਉਹਨੂੰ ਕਿਵੇਂ ਦੇਖਦੇ ਹੋ ਤੇ ਹੋਰ ਕਿੰਨੇ ਕੁ ਬਣਨ ਤਿਆਰ?
ਦੇਖੋ, ਇਸ ਤੋਂ ਪਹਿਲਾਂ ਕੌਰੀਆਂ, ਰੋਗਲਾ, ਸ਼ਾਹੜ, ਬਹੁਤ ਸਾਰੇ ਪਿੰਡਾਂ 'ਚ ਅਸੀਂ ਖੇਡ ਸਟੇਡੀਅਮ ਬਣਾ ਰਹੇ ਹਾਂ, ਕਿਉਂਕਿ ਜਦੋਂ ਖੇਡ ਸਟੇਡੀਅਮ ਬਣਦਾ ਤਾਂ ਮੈਂ ਸਮਝਦਾ ਮੱਲੋ ਮੱਲੀ ਇੱਕ ਨੌਜਵਾਨ ਦਾ ਜਿਹੜਾ ਪੈਰ ਆ ਉਹ ਖੇਡਾਂ ਵੱਲ ਜਾਂਦਾ ਗਾ। ਉਹ ਕੋਈ ਵੀ ਬੱਚਾ ਗਾ, ਚਾਹੇ ਜਵਾਨ ਆ, ਉਹ ਜਦੋਂ ਖੇਡਾਂ ਵੱਲ ਜਾਂਦਾ ਗਾ ਤਾਂ ਮੈਂ ਸਮਝਦਾ ਨਸ਼ਿਆਂ ਤੋਂ ਦੂਰ ਰਹਿੰਦਾ ਗਾ। ਨਸ਼ਿਆਂ ਤੋਂ ਦੂਰ ਰੱਖਣ ਲਈ ਇਹ ਬਹੁਤ ਵੱਡਾ ਉਪਰਾਲਾ ਗਾ, ਤੇ ਹੋਰ ਜੋ ਕੁਛ ਮਰਜ਼ੀ ਕਰਦੇ ਰਹੋ, ਪਰ ਇਹ ਸਭ ਤੋਂ ਵੱਡਾ ਉਪਰਾਲਾ ਗਾ। ਸੋ ਉਹਦੇ ਲਈ ਅਸੀਂ ਸਾਡੀ ਜਦੋਜਹਿਦ ਜਾਰੀ ਆ ਕਿ ਸਾਰੇ ਪਿੰਡਾਂ 'ਚ ਖੇਡ ਸਟੇਡੀਅਮ ਬਣਨ ਔਰ ਬੱਚੇ ਜਿਹੜੇ ਨੇਗੇ ਉੱਥੇ ਖੇਡਣ ਵੀ ਔਰ ਆਪਣੇ ਪਿੰਡ ਦਾ ਨਾਮ, ਪੰਜਾਬ ਦਾ ਨਾਮ ਦੇਸ਼ ਦੀਆਂ ਓਲੰਪਿਕ ਗੇਮਾਂ ਦੇ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮਾਂ ਦੇ ਅੰਦਰ ਚਮਕਾਉਣ।
ਇੱਕ
ਦੇਖੋ, ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਜਿਹੜੀਆਂ ਕਬੱਡੀ ਦੀਆਂ ਗੇਮਾਂ ਦੜਬੇ ਹੋਈਆਂ ਸੀ, ਕਿਉਂਕਿ ਦਿੜਬਾ ਜਿਹੜਾ ਉਹ ਕਬੱਡੀ ਵਜੋਂ ਜਾਣਿਆ ਜਾਂਦਾ ਹੈਗਾ। ਪੂਰੇ ਦੇਸ਼ ਦੁਨੀਆ ਦੇ ਅੰਦਰ ਦਿੜਬੇ ਦਾ ਨਾਮ ਇਸ ਕਰਕੇ ਮਸ਼ਹੂਰ ਆ ਕਿ ਇੱਥੇ ਕਬੱਡੀ ਦੇ ਬਹੁਤ ਸਾਰੇ ਨਾਮੀ ਖਿਡਾਰੀ ਜਿਹੜੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਪੈਦਾ ਪੈਦਾ ਹੋਏ ਸੀਗੇ। ਸੋ ਅਸੀਂ ਇਹ ਖੇਡਾਂ ਕਰਵਾਈਆਂ ਨੇਗੀਆਂ, ਬਹੁਤ ਅੱਛੀਆਂ ਹੋਈਆਂ ਨੇਗੀਆਂ। ਸੋ ਸ- ਸ਼ੁਰੂ ਤੋਂ ਲੈ ਕੇ ਅਸੀਂ ਹੁਣ ਤੱਕ ਨਵੀਂ ਜਿਹੜੀ ਸਪੋਰਟਸ ਨੀਤੀ ਹੈ ਜਾਂ ਨਵੀਂ ਖੇਡ ਨੀਤੀ ਆਈ ਆ, ਉਸ ਖੇਡ ਨੀਤੀ ਦੇ ਤਹਿਤ ਅਸੀਂ ਪਿੰਡਾਂ 'ਚ ਖੇਡ ਨਰਸਰੀਆਂ ਬਣਾ ਰਹੇ ਹਾਂ। ਜਿਵੇਂ ਕੌਰੀਆਂ ਦੇ ਅੰਦਰ, ਹੋਰ ਦੋ ਚਾਰ ਪਿੰਡਾਂ ਦੇ ਅੰਦਰ ਅਸੀਂ ਖੇਡ ਨਰਸਰੀਆਂ ਬਣਾ ਰਹੇ ਹਾਂ। ਪੰਦਰਾਂ ਪੰਦਰਾਂ ਵੀਹ ਵੀਹ ਪਿੰਡਾਂ ਦਾ ਕਲਸਟਰ ਬਣਾ ਕੇ ਉੱਥੇ ਸਾਡੇ ਬੱਚੇ ਇੱਕ ਇੱਕ ਗੇਮ ਨੂੰ ਸਮਰਪਿਤ ਹੋਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਅ, ਜਿਹੜਾ ਸਾਡੇ ਵੱਡੇ ਨਾਮੀ ਖਿਡਾਰੀ ਪੈਦਾ ਹੋ ਸਕਣ।
ਸਰ, ਤੁਸੀਂ ਬੱਚਿਆਂ ਦੇ ਲਈ ਯੋਗ ਉਪਰਾਲਾ ਕਰ ਰਹੇ ਹੋ, ਅਹ ਪੜ੍ਹਾਈ ਲਈ ਜਾਂ ਲਾਇਬ੍ਰੇਰੀ ਲਈ ਵੀ ਕੋਈ ਐਵੇਂ ਦੀ ਆਪਣੇ ਕੋਲੇ?
ਬਿਲਕੁਲ, ਆਲਰੇਡੀ ਛੇ ਲਾਇਬ੍ਰੇਰੀਆਂ ਅ, ਪਹਿਲਾਂ ਬਣ ਚੁੱਕੀਆਂ ਨੇ। ਕਮਾਲਪੁਰ, ਗੁੱਜਰਾਂ, ਫਲੇੜਾ, ਹੋਰ ਪਿੰਡਾਂ 'ਚ ਲਾਇਬ੍ਰੇਰੀਆਂ ਬਣ ਚੁੱਕੀਆਂ ਨੇ। ਆਉਣ ਵਾਲੇ ਸਮੇਂ 'ਚ ਹੋਰ ਵੀ ਲਾਇਬ੍ਰੇਰੀਆਂ ਬਣਾਵਾਂਗੇ ਤਾਂ ਕਿ ਸਾਡੇ ਬੱਚੇ ਅ, ਜਿਹੜੇ ਉਹ ਲਾਇਬ੍ਰੇਰੀ ਦੇ ਅੰਦਰ ਬੈਠ ਕੇ ਅੱਛੀ ਤੇ ਉਚੇਰੀ ਸਿੱਖਿਆ ਜਿਹੜੀ ਆ ਉਹ ਹਾਸਲ ਕਰ ਸਕਣ ਔਰ ਕੰਪੀਟੀਟਿਵ ਐਗਜ਼ਾਮ ਜਿਹੜਾ ਮੁਕਾਬਲੇ ਦੇ ਇਮਤਿਹਾਨ ਦੇ ਅੰਦਰ ਭਾਗ ਲੈ ਸਕਣ, ਕਿਉਂਕਿ ਕਈ ਵਾਰ ਮਾਹੌਲ ਨਹੀਂ ਹੁੰਦਾ ਘਰ ਦੇ ਅੰਦਰ, ਕੋਈ ਨਾ ਕੋਈ ਤੰਗੀ ਤਰੁਸ਼ੀ ਹੁੰਦੀ ਆ। ਜਦੋਂ ਲਾਇਬ੍ਰੇਰੀ ਬਣਦੀ ਆ, ਜਿਹੜੀ ਕਿ ਡਿਜੀਟਲ ਲਾਇਬ੍ਰੇਰੀ ਆ, ਕੰਪਿਊਟਰ ਹੁੰਦਾ ਗਾ, ਤਾਂ ਉੱਥੇ ਬੈਠ ਕੇ ਬੱਚੇ ਨੂੰ ਇੱਕ ਸਹੂਲਤ ਮਿਲਦੀ ਆ। ਸੋ ਬੱਚਾ ਆਪਣੇ ਆਪ ਨੂੰ ਪਰਖਦਾ ਗਾ, ਉੱਥੇ ਹੋਰ ਮਿਹਨਤ ਕਰਦਾ ਗਾ ਔਰ ਕਿਸੇ ਨਾ ਕਿਸੇ ਸਰਵਿਸ ਦੇ ਖੇਤਰ ਦੇ ਅੰਦਰ ਵੀ ਉਹ ਸਿਲੈਕਟ ਹੁੰਦਾ ਗਾ।
ਕੀ ਨਾਮ ਹੈ ਸਰ?
ਸਰ ਅਸੀਂ ਮੇਰਾ ਨਾਮ ਸੰਦੀਪ ਸਿੰਘ ਹੈ ਜੀ। ਅਸੀਂ
ਅੱਜ ਜਨਾਲ ਦੇ ਵਿੱਚ ਤੁ- ਤੁਹਾਡੇ ਵੱਲੋਂ ਮੇ ਖੇਡ ਮੇਲਾ ਕਰਵਾਇਆ ਜਾ ਰਿਹਾ ਵਾਲੀਬਾਲ ਦਾ, ਕਿਵੇਂ ਦੇਖਦੇ ਹੋ?
ਸਰ, ਬਹੁਤ ਵਧੀਆ ਕਲੱਬ, ਨੌਜਵਾਨ ਕਲੱਬਾਂ ਦੀ ਬਹੁਤ ਵਧੀਆ ਪਹੁੰਚ ਹੈ ਜੀ। ਇਹ ਨਵਾਂ ਸਾਡੇ ਪਿੰਡ ਨੂੰ ਵਾਲੀਬਾਲ ਦਾ ਗਰਾਊਂਡ ਮਿਲਿਆ ਸੀ, ਜਿਹਦੇ ਰਿਗਾਰਡਿੰਗ ਇਹ ਮਤਲਬ ਅੱਜ ਵਧੀਆ ਟੂਰਨਾਮੈਂਟ ਕਰਵਾਇਆ ਗਿਆ ਹੈ, ਜਿਹੜਾ ਅੱਜ ਰਾਤ
ਕਿੰਨੇ ਦਿਨ ਮੈਚ ਚੱਲਣਗੇ?
ਮੈਚ ਅੱਜ ਸਵੇਰ ਦੁਪਹਿਰ ਤੋਂ ਚੱਲ ਰਹੇ ਨੇ ਜੀ ਅਤੇ ਰਾਤ ਤੱਕ ਚੱਲਣਗੇ ਜੀ। ਹਾਂ, ਨੀਅਰ ਅਬਾਊਟ ਚਾਲੀ ਟੀਮਾਂ ਪਹੁੰਚ ਚੁੱਕੀਆਂ ਨੇ ਜੀ।
ਕਿੰਨੀਆਂ ਟੀਮਾਂ ਆਈਆਂ ਨੇ? ਪੰਜਾਬ ਤੋਂ ਆਈਆਂ ਨੇ ਬਾਹਰ?
ਨਹੀਂ, ਹਰਿਆਣਾ ਅਤੇ ਪੰਜਾਬ ਜੀ।
ਅਹ ਕੀ ਕੀ ਇਨਾਮ ਨੇ ਤੁਹਾਡੇ ਵੱਲੋਂ?
ਇਨਾਮ ਫਸਟ ਪ੍ਰਾਈਜ਼ ਹੈ ਜੀ ਗਿਆਰਾਂ ਹਜ਼ਾਰ, ਸੈਕਿੰਡ ਇਕਹੱਤਰ ਸੌ।
ਪਿੰਡ ਜਨਾਲ ਹੈ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ। ਲਵੇ ਲਵੇ ਮੇਰੇ ਖਿਆਲ 'ਚ ਤਕਰੀਬਨ ਚਾਲੀ ਬਿਆਲੀ ਟੀਮਾਂ ਹੋ ਗਈਆਂ ਅਤੇ ਹਰਿਆਣੇ ਦੀ ਵੀ ਹੈਗੀਆਂ, ਪੰਜਾਬ ਦੀਆਂ ਵੀ।
ਇਨਾਮ ਕੀ ਕੀ ਰੱਖੇ?
ਪਹਿਲਾ ਇਨਾਮ ਹੈਗਾ ਗਿਆਰਾਂ ਹਜ਼ਾਰ, ਦੂਜਾ ਇਕਹੱਤਰ ਸੌ ਅਤੇ ਤੀਜਾ ਅਤੇ ਚੌਥਾ ਗਿਆਰਾਂ ਗਿਆਰਾਂ ਸੌ ਰੁਪਏ।
ਇਹ ਪਹਿਲੀ ਵਾਰੀ ਕਰਵਾਇਆ ਜਾ ਰਿਹਾ?
ਨਹੀਂ ਨਹੀਂ, ਪਹਿਲਾਂ ਅਸੀਂ ਤਕਰੀਬਨ ਚਾਰ ਟੂਰਨਾਮੈਂਟ ਹੋਰ ਕਰਵਾਤੇ, ਸਾਡਾ ਉਦੋਂ ਬਜਟ ਘੱਟ ਸੀਗਾ। ਇਸ ਵਾਰ ਸਰਪੰਚ ਸਾਹਿਬ ਨੇ, ਹੋਰ ਮੁੰਡੇ ਆਪਣੇ ਜਿਹੜੇ ਮਿੱਤਰ ਨੇ ਪਿੰਡ ਦੇ ਵਿੱਚੋਂ, ਸਹਿਯੋਗ ਦਿੱਤਾ ਸਾਨੂੰ, ਐਤਕੀ ਪ੍ਰਾਈਜ਼ ਅਸੀਂ ਵਧਾਤਾ।
ਵਿੱਤ ਮੰਤਰੀ ਪਹੁੰਚੇ ਸੀ, ਉਹਨਾਂ ਨੂੰ ਕਿਵੇਂ ਦੇਖਦੇ?
ਬਹੁਤ ਵਧੀਆ ਸਾਨੂੰ ਸਹਿਯੋਗ ਦੇ ਕੇ ਗਏ ਨੇ ਉਹ ਵੀ, ਅਤੇ ਸਟੇਡੀਅਮ ਦਾ ਵੀ ਦੱਸ ਕੇ ਗਏ ਨੇ ਕਿ ਸਟੇਡੀਅਮ ਅਸੀਂ ਅੱਗੇ ਉਹ ਕਰਾਂਗੇ, ਲਵਾਵਾਂਗੇ। ਜਾਲ ਲਵਾਇਆ ਗਿਆ, ਇਹਦਾ ਉਦਘਾਟਨ ਕਰਵਾਇਆ ਸੀ ਅੱਜ, ਤਾਂ ਕਰਕੇ ਅੱਜ ਟੂਰਨਾਮੈਂਟ ਕਰਵਾਇਆ।
ਨੌਜਵਾਨਾਂ ਨੂੰ ਕਿਵੇਂ ਪ੍ਰੇਰਦੇ ਹੋ? ਨੌਜਵਾਨ ਪੀੜ੍ਹੀ ਹੈ ਥੋੜ੍ਹਾ ਜਿਹਾ ਗਲਤ ਰਸਤੇ ਤੇ ਚੱਲ ਰਹੀ ਹੈ, ਨਸ਼ਿਆਂ ਵੱਲ ਹੈ, ਤੁਸੀਂ ਵੀ ਨੌਜਵਾਨ ਹੋ, ਉਹ ਨੌਜਵਾਨਾਂ ਨੂੰ ਕਿਵੇਂ ਪ੍ਰੇਰਦੇ ਹੋ ਕਿ ਸਹੀ ਰਸਤੇ ਤੇ ਆਇਆ ਜਾਵੇ?
ਦੇਖੋ ਦੇਖ ਹੈ ਜੀ ਇਹ, ਜੇ ਹੁਣ ਗਰਾਊਂਡ 'ਚ ਆਉਣਾ, ਨਿਆਣੇ ਵੀ ਦੇਖ ਕੇ ਆਉਂਦੇ ਹੈਗੇ ਨਸ਼ਿਆਂ ਤੋਂ। ਆਥਣ ਦਾ ਟਾਈਮ, ਰਾਤ ਨੂੰ ਗਿਆਰਾਂ ਬਾਰਾਂ ਵਜੇ ਤੱਕ ਖੇਡੀ ਜਾਂਦੇ ਹੈਗੇ।
ਕੀ ਕਹਿੰਦੇ ਹੋ ਨੌਜਵਾਨਾਂ ਨੂੰ?
ਕਿ ਵੱਧ ਤੋਂ ਵੱਧ ਗੇਮਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਨਸ਼ਿਆਂ ਤੋਂ ਰਾਹਤ, ਵੱਡਿਆਂ ਨੂੰ ਦੇਖ ਕੇ ਛੋਟੇ ਬੱਚੇ ਵੀ ਉੱਧਰ ਨੂੰ ਹੁੰਦੇ ਹੈਗੇ।